ਸਵਰਾਜ 744, 2000 ਮਾਡਲ ਆ, 2,25,000 ਰੁਪਇਆ ਰੇਟ ਇਹਦਾ। ਟਾਇਰ ਘਸੇ ਆ, 40 ਕੁ ਪੈਸੇ ਟਾਇਰ ਆ। ਬਾਕੀ ਟਰੈਕਟਰ ਠੀਕ ਲੱਗਦਾ, ਸੁੱਕਾ ਹੀ ਆ, ਕੋਈ ਲੀਕਿੰਗ ਹੈ ਨਹੀਂ ਗੀ। ਟਾਇਰ ਮੂਹਰਲੇ ਵੀ ਹੈਗੇ ਆ, 40 ਕੁ ਪੈਸੇ ਟਾਇਰ ਆ, ਮੂਹਰਲੇ ਵੀ ਪਿਛਲੇ ਵੀ। ਆ ਟਰਾਲਾ ਖੜਾ ਇੱਧਰ 16-7 ਦਾ, 2,75,000 ਰੁਪਈਆ ਰੇਟ ਇਹਦਾ। ਟਾਇਰ ਬੇਦਾਗ ਆ। ਨੰਬਰ ਇਹਨਾਂ ਦਾ ਹੈਗਾ 9815213532। ਠੀਕ ਆ ਟਾਇਰ ਵੀ। ਬਾਕੀ ਟਰਾਲਾ ਪੂਰਾ ਨਵਾਂ ਹੀ ਆ, ਵਿੱਚੋਂ ਵੀ ਚਾਦਰ ਚੂਦਰ ਪੂਰੀ ਸਾਫ਼ ਨਵੀਂ। 735 ਸਵਰਾਜ, 91 ਮਾਡਲ ਆ, 1,35,000 ਰੁਪਈਆ ਰੇਟ ਇਹਦਾ। ਟਾਇਰ ਹੈਗੇ ਆ 40 ਕੁ ਪੈਸੇ। ਮਹਿੰਦਰਾ ਆ ਗਿਆ 475, 7 ਮਾਡਲ, 2,65,000 ਰੁਪਈਆ ਰੇਟ ਆ। ਟਾਇਰ ਅੱਧਿਓਂ ਜ਼ਿਆਦੇ ਆ। ਟਰੈਕਟਰ ਪੂਰਾ ਸਾਫ਼ ਆ, ਰੰਗ ਰੁੰਗ ਪੂਰਾ ਨਾਲ ਦਾ ਜਮਾਂ, ਪੂਰਾ ਵਧੀਆ ਰੰਗ ਸਾਫ਼ ਪਿਆ ਟਰੈਕਟਰ। ਮੂਹਰਲੇ ਟਾਇਰ ਵੀ ਚੰਗੇ ਪਏ ਆ। ਸਵਰਾਜ 855, 16 ਮਾਡਲ, 5,65,000 ਰੁਪਏ। ਪੂਰਾ ਨਵਾਂ ਪਿਆ ਟਰੈਕਟਰ, ਟਾਇਰ ਹੈਗੇ 70 ਕੁ ਪੈਸੇ। 14 ਮਾਡਲ 855, 4,45,000 ਰੁਪਏ ਰੇਟ ਇਹਦਾ। ਸਾਫ ਆ ਟਰੈਕਟਰ ਵੀ ਪੂਰਾ। ਮੂਹਰਲੇ ਟਾਇਰ ਪੂਰੇ ਚੰਗੇ ਆ, ਮਗਰਲੇ ਟਾਇਰ ਹੈਗੇ ਤੇ 40 ਕੁ ਪੈਸੇ। 275, 11 ਮਾਡਲ, 3.5 ਲੱਖ ਰੁਪਈਆ ਰੇਟ ਇਹਦਾ। ਟਾਇਰ ਨਵੇਂ ਆ, ਮਗਰਲੇ ਟਾਇਰ ਵੀ ਨਵੇਂ ਆ।
ਟਰੈਕਟਰ ਬਹੁਤ ਨਵਾਂ ਪਿਆ, ਸਾਫ ਪੂਰਾ, ਚਾਰੇ ਟਾਇਰ ਨਵੇਂ ਆ। ਫਾਰਮ ਟਰੈਕ ਆ ਗਿਆ 50, 96 ਮਾਡਲ, 1,70,000 ਰੁਪਇਆ ਰੇਟ ਦਾ। ਟਾਇਰ ਵੀ ਪੂਰੇ ਚੰਗੇ ਹੈਗੇ ਆ, 75 80 ਪੈਸੇ ਟਾਇਰ, ਮੂਹਰਲੇ ਟਾਇਰ ਵੀ ਚੰਗੇ ਆ। ਕੀ ਹਾਲ ਆ ਜੀ? ਠੀਕ ਹੈ ਜੀ, ਠੀਕ ਹੈ। ਡਿਸਟ੍ਰੀਬਿਊਟਰ ਲੱਗਾ, ਟਰੈਕਟਰ ਪੂਰਾ ਸਾਫ ਆ। ਆਪਣਾ ਬਾਈ ਟਰੈਕਟਰ ਇਹ?
ਹਾਂਜੀ।
ਠੀਕ ਹੈ ਜੀ, ਨੰਬਰ ਬੋਲ ਦਿਓ ਆਪਣਾ ਜੀ।
6398।
6398।
22633।
22633। ਠੀਕ ਹੈ ਜੀ।
ਸਾਰੇ ਟਰੈਕਟਰਾਂ ਦੀ ਪਾ ਦੇ।
ਠੀਕ ਹੈ, ਸਾਰਿਆਂ ਦੀ ਪਾ ਦਿੰਦੇ ਹਾਂ। ਫੋਰਡ 3600, 95 ਮਾਡਲ, 1,45,000 ਰੁਪਈਆ। ਇਹਦੇ ਟਾਇਰ ਹੈਗੇ 40 ਕੁ ਪੈਸੇ। ਤੇ ਰੰਗ ਰੁੰਗ ਨਾਲ ਦਾ ਓਰੀਜਨਲ ਆ ਟਰੈਕਟਰ ਸਾਰੇ, ਪੂਰਾ ਨਾਲ ਦਾ ਹੀ, ਸਾਫ ਪਿਆ ਟਰੈਕਟਰ। ਮਹਿੰਦਰਾ 265, ਟਾਇਰ ਨਵੇਂ ਜਮਾਂ ਮਗਰਲੇ, ਮੂਹਰਲੇ ਟਾਇਰ ਵੀ ਚੰਗੇ ਆ। ਦੋ ਮਾਡਲ ਆ, 2,15,000 ਰੁਪਈਆ ਰੇਟ ਇਹਦਾ। ਮਹਿੰਦਰਾ 475, 11 ਮਾਡਲ ਆ, 3,55,000 ਰੁਪਈਆ ਰੇਟ ਆ। ਟਰੈਕਟਰ ਪੂਰਾ ਨਵਾਂ ਪਿਆ, ਟਾਇਰ ਵੀ ਚੰਗੇ ਆ, ਅੱਧੇ ਕੁ ਟਾਇਰ ਹੈਗੇ ਜਾਣੀ, ਪਰ ਟਰੈਕਟਰ ਦਾ ਰੰਗ ਰੁੰਗ ਨਾਲ ਦਾ ਹੀ ਆ, ਪੂਰਾ ਸਾਫ ਆ ਟਰੈਕਟਰ। ਸ਼ੋ ਦਾ ਰੰਗ ਵੀ ਪੂਰਾ ਓਰੀਜਨਲ ਪਿਆ ਤੇ ਬੇਦਾਗ ਆ ਜਮਾ। ਮੈਸੀ 241, 15 ਮਾਡਲ, 4,10,000 ਰੁਪਈਆ, 4,10,000 ਰੁਪਈਆ ਰੇਟ ਆ। ਤੇ ਟਾਇਰ ਪੂਰੇ ਨਵੇਂ ਜਮਾਂ, ਮਗਰਲੇ ਟਾਇਰ, ਮੂਹਰਲੇ ਟਾਇਰ ਹੈਗੇ ਘਸੇ ਥੋੜ੍ਹੇ ਜਿਹੇ, ਮਗਰਲੇ ਟਾਇਰ ਜਮਾਂ ਨਵੇਂ ਆ। ਵੇਟ ਵੀ ਲੱਗੇ ਵੇ ਆ, ਡਿਸਟ੍ਰੀਬਿਊਟਰ ਵੀ ਲੱਗਾ। ਟਰੈਕਟਰ ਪੂਰਾ ਨਵਾਂ।
ਫਾਰਮ ਟਰੈਕ 60, 8 ਮਾਡਲ ਆ, 3 ਲੱਖ ਰੁਪਈਆ ਰੇਟ ਇਹਦਾ। ਟਾਇਰ ਚੰਗੇ ਪਏ ਆ, 60 65 ਪੈਸੇ ਟਾਇਰ ਆ, ਮੂਹਰਲੇ ਟਾਇਰ ਵੀ ਚੰਗੇ ਪਏ। ਸਾਫ ਪਿਆ ਟਰੈਕਟਰ ਪੂਰਾ, ਰੰਗ ਰੁੰਗ ਵੀ ਚੰਗਾ ਪਿਆ। 3630 ਆ ਗਿਆ, 12 ਮਾਡਲ ਆ, 4,30,000 ਰੁਪਈਆ ਰੇਟ ਇਹਦਾ। ਟਾਇਰ ਇਹਦੇ ਵੀ ਚੰਗੇ ਆ, ਹੈਗੇ 60 ਪੈਸੇ ਟਾਇਰ। ਮੂਹਰਲੇ ਟਾਇਰ ਵੀ ਠੀਕ ਪਏ ਆ, ਟਰੈਕਟਰ ਪੂਰਾ ਸਾਫ ਆ। ਮਹਿੰਦਰਾ 265, 21 ਮਾਡਲ, 4,95,000 ਰੁਪਈਆ ਰੇਟ ਇਹਦਾ। ਟਰੈਕਟਰ ਪੂਰਾ ਵਧੀਆ, ਟਾਇਰ ਟੂਰ ਵੀ ਪੂਰੇ ਸਾਫ ਪਏ ਆ। ਫਾਰਮ ਟਰੈਕ 60, 98 ਮਾਡਲ, 1,90,000 ਰੁਪਈਆ ਰੇਟ ਇਹਦਾ। ਟਾਇਰ ਹੈਗੇ 40 ਕੁ ਪੈਸੇ, ਮੂਹਰਲੇ ਟਾਇਰ ਵੀ ਚੰਗੇ ਪਏ ਆ। 3610 ਫੋਰਡ ਆ ਗਿਆ, 87 ਮਾਡਲ, 1,35,000 ਰੁਪਈਆ ਰੇਟ ਇਹਦਾ। ਟਾਇਰ ਹੈਗੇ ਅੱਧੇ ਕੁ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਅੱਧੇ ਕੁ। ਸੋਨਾਲੀਕਾ 60 RX, 9 model ਆ, 2,65,000 ਰੁਪਈਆ ਰੇਟ ਇਹਦਾ। ਟਾਇਰ ਹੈਗੇ 40 ਕੁ ਪੈਸੇ, ਮੂਹਰਲੇ ਟਾਇਰ ਵੀ ਘਸੇ ਆ। 855, 15 ਮਾਡਲ, 4,22,000 ਰੁਪਈਆ ਰੇਟ ਇਹਦਾ। ਟਾਇਰ ਹੈਗੇ 60 ਪੈਸੇ, ਟਰੈਕਟਰ ਪੂਰਾ ਸਾਫ ਆ। ਮੂਹਰਲੇ ਟਾਇਰ ਵੀ ਪੂਰੇ ਚੰਗੇ ਪਏ ਆ।
15 ਮਾਡਲ 855, 4,85,000 ਰੁਪਇਆ, ਕਿਰਲੋਸਕਰ ਦਾ ਇੰਜਣ। ਟਾਇਰ ਪੂਰੇ ਚੰਗੇ ਆ, ਮਗਰਲੇ ਟਾਇਰ ਵੀ ਹੈਗੇ 80 ਪੈਸੇ। ਟਰੈਕਟਰ ਪੂਰਾ ਨਵਾਂ। Double distributor. 16 model farm track 60, 4,85,000 ਰੁਪਏ ਰੇਟ ਹੈ। ਮਗਰਲੇ ਟਾਇਰ ਹੈਗੇ 70 75 ਪੈਸੇ। ਰੰਗ ਰੁੰਗ ਪੂਰਾ ਚੰਗਾ ਪਿਆ ਟਰੈਕਟਰ ਦਾ, ਨਵਾਂ ਹੀ ਆ ਜਮਾਂ। ਮੂਹਰਲੇ ਟਾਇਰ ਵੀ ਚੰਗੇ ਆ। ਕੰਡੀਸ਼ਨ ਪੂਰੀ ਵਧੀਆ ਪਈ ਹੈ। ਡਿਸਟ੍ਰੀਬਿਊਟਰ ਵੀ ਲੱਗਾ ਤੇ ਟਰੈਕਟਰ ਪੂਰਾ ਸਾਫ। 735, 8 ਮਾਡਲ, 2.5 ਲੱਖ ਰੁਪਈਆ ਰੇਟ ਇਹਦਾ। ਟਾਇਰ ਵੀ ਚੰਗੇ ਪਏ ਆ, ਹੈਗੇ 70 ਪੈਸੇ ਟਾਇਰ, ਮੂਹਰਲੇ ਟਾਇਰ ਵੀ ਚੰਗੇ ਆ। ਪੂਰਾ ਸਾਫ ਆ ਟਰੈਕਟਰ। ਆ ਗਿਆ ਫਾਰਮ ਟਰੱਕ 60, 15 ਮਾਡਲ, 5,65,000 ਰੁਪਈਆ ਰੇਟ ਆ। ਟਾਇਰ ਨਵੇਂ, ਚਾਰੇ ਟਾਇਰ ਨਵੇਂ ਆ MRF ਦੇ। ਪੂਰਾ ਨਵਾਂ ਟਰੈਕਟਰ ਆ।